ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਐ ਸਰ, ਜਿਸ ਤਰ੍ਹਾਂ ਕਿ ਅੱਜ ਚੰਡੀਗੜ੍ਹ ਪੰਜਾਬ ਐਸੋਸੀਏਸ਼ਨ ਦੀ ਮੀਟਿੰਗ ਹੋਈ ਹੈ, ਉਸ ਦੇ ਵਿੱਚ ਨਿਯੁਕਤੀਆਂ ਕੀਤੀਆਂ ਗਈਆਂ, ਪ੍ਰਧਾਨ ਚੁਣੇ ਗਏ ਆ, ਉਸ ਬਾਰੇ ਜ਼ਰੂਰ ਦੱਸੋ।
ਹਾਂਜੀ, ਅੱਜ ਅ, ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦੀ ਭਰਵੀਂ ਮੀਟਿੰਗ ਕੀਤੀ ਗਈ ਆ, ਜੋ ਕਿ ਸਰਦਾਰ ਜਸਬੀਰ ਸਿੰਘ ਪੱਟੀ ਤੇ ਮੈਡਮ ਦਾ- ਅ, ਮੈਮ- ਮੈਡਮ ਮਮਤਾ ਦੇਵਗਨ ਜੀ ਦੀ ਅਗਵਾਈ ਹੇਠ ਹੋਈ ਆ, ਤੇ ਜਿਸ ਵਿੱਚ ਛੇਹਰਟੇ ਤੋਂ ਤੇ ਆਪਣਾ ਅਟਾਰੀ ਤੋਂ ਜਿਹੜਾ ਹੈਗਾ ਵਾ ਉਹ 'ਚ ਨਿਯੁਕਤੀ ਕੀਤੀ ਗਈ।
ਜਿਹੜੀ ਸਰ ਨਿਯੁਕਤੀਆਂ ਕੀਤੀਆਂ ਗਈਆਂ, ਕਿਹੜੇ ਕਿਹੜੇ ਮੈਂਬਰ ਚੁਣੇ ਗਏ, ਪ੍ਰਧਾਨ ਚੁਣੇ ਗਏ, ਉਹਨਾਂ ਦੇ ਨਾਮ ਜ਼ਰੂਰ ਦੱਸੋ।
ਇਸ ਵਿੱਚ ਦਾਸ ਜਤਿੰਦਰ ਸਿੰਘ ਰਿੰਕੂ ਨੂੰ ਆਪਣਾ ਪ੍ਰਧਾਨ ਅ, ਜ- ਛੇਹਰਟੇ ਤੋਂ ਪ੍ਰਧਾਨ ਚੁਣਿਆ ਗਿਆ ਜੀ, ਤੇ ਜਿਹੜੇ ਆਪਣਾ ਗੁਰਮੀਤ ਸਿੰਘ ਸੰਧੂ ਆ, ਉਹ ਜਾਗਰਣ ਤੋਂ ਜਿਹੜੇ ਹੈਗੇ ਆ, ਉਹਨਾਂ ਨੂੰ ਚੇਅਰਮੈਨ ਨਿਯੁਕਤ ਕੀਤਾ ਗਿਆ ਜੀ, ਤੇ ਸਤੀਸ਼ ਕਪੂਰ ਭਾਸਕਰ ਤੋਂ ਜਿਹੜੀ ਸੀਨੀਅਰ ਮੀਤ ਪ੍ਰਧਾਨ, ਉਹਨਾਂ ਨੂੰ ਚੁਣਿਆ ਗਿਆ ਜੀ। ਅਮਰਦੀਪ ਸਿੰਘ ਅਮਨਦੀਪ ਸਿੰਘ ਪੰਜਾਬੀ ਜਾਗਰਣ, ਉਹਨਾਂ ਨੂੰ ਵਾਈਸ ਪ੍ਰਧਾਨ ਜੀ। ਜਸਵੀਰ ਸਿੰਘ ਗਿੱਲ ਭਖਣਾ ਅਕਾਲੀ ਪੱਤਰਕਾਰ, ਉਹਨਾਂ ਨੂੰ ਜਨਰਲ ਸਕੱਤਰ ਚੁਣਿਆ ਗਿਆ ਜੀ। ਸਤਬੀਰ ਸਿੰਘ ਭੀਲ ਜਗਬਾਣੀ ਤੋਂ ਜੀ, ਉਹਨਾਂ ਨੂੰ ਖਜ਼ਾਨਚੀ ਚੁਣਿਆ ਗਿਆ ਜੀ। ਦਲਬੀਰ ਸਿੰਘ ਗੁਮਾਨਪੁਰਾ ਟੀਵੀ ਤੋਂ ਅਹ, ਇੱਕ ਬੜਾ ਵਧੀਆ ਚੈਨਲ ਵੀ ਚਲਾ ਰਿਹਾ, ਅਖਬਾਰ ਵੀ ਚਲਾ ਰਿਹਾ, ਉਹਨਾਂ ਨੂੰ ਸਕੱਤਰ ਚੁਣਿਆ ਗਿਆ ਜੀ। ਦਰਸ਼ਨ ਸਿੰਘ ਚੀਚਾ, ਉਹਨੂੰ ਟੀਵੀ ਵੀ ਚਲਾ ਰਿਹਾ ਬੜਾ ਵਧੀਆ, ਉਹਦੇ ਅਖਬਾਰ 'ਚ ਵੀ ਕੰਮ ਕਰ ਰਿਹਾ ਜੀ, ਉਹਨਾਂ ਨੂੰ ਜੁਆਇੰਟ ਸਕੱਤਰ ਜੀ ਉਹਨਾਂ ਨੂੰ। ਤੇ ਅਮਨਦੀਪ ਸਿੰਘ ਜਿਹੜੇ ਕਿ ਸਟਾਰ ਏਜੀ ਨਿਊਜ਼ ਚੈਨਲ ਚਲਾ ਰਹੇ ਆ, ਉਹਨਾਂ ਨੂੰ ਜਥੇਬੰਦਕ ਅ, ਸਕੱਤਰ ਚੁਣਿਆ ਗਿਆ ਜੀ। ਅਰੁਣ ਸ਼ਰਮਾ ਜੀ ਜਗਬਾਣੀ ਤੋਂ, ਉਹਨਾਂ ਨੂੰ ਸਰਪ੍ਰਸਤ ਚੁਣਿਆ ਗਿਆ ਜੀ, ਤੇ ਗੁਰਵਿੰਦਰ ਅ, ਪ੍ਰੀਤ, ਉਹਨਾਂ ਨੂੰ ਸਲਾਹਕਾਰ ਚੁਣਿਆ ਗਿਆ ਜੀ, ਤੇ ਰਣਜੀਤ ਸਿੰਘ, ਉਹਨਾਂ ਨੂੰ ਵੀ ਸਲਾਹਕਾਰ, ਤੇ ਕ੍ਰਿਸ਼ਨ ਸਿੰਘ ਦੋਸਾਂਝ, ਉਹਨਾਂ ਨੂੰ ਵੀ ਸਲਾਹਕਾਰ ਚੁਣਿਆ ਗਿਆ ਜੀ।
ਸਰ, ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੀ ਅੱਜ ਤੁਹਾਡੀ ਐਸੋਸੀਏਸ਼ਨ ਦੀ ਮੀਟਿੰਗ ਹੋਈ ਹੈ?
ਅਸੀਂ ਜੀ ਮੀਟਿੰਗ ਦਾ ਸਾਡਾ ਮੁੱਦਾ ਇਹੀ ਹੈ ਜੀ, ਅਸੀਂ ਇਕਜੁੱਟ ਹੋ ਕੇ ਕੰਮ ਕਰਾਂਗੇ, ਪੱਤਰਕਾਰ ਭਾਈਚਾਰੇ ਵਾਸਤੇ ਕੰਮ ਕਰਾਂਗੇ। ਜਿੱਥੇ ਵੀ ਸਾਨੂੰ ਪੱਤਰਕਾਰ ਤੋਂ ਇਲਾਵਾ ਹੋਰ ਵੀ ਸਾਨੂੰ ਕੋਈ ਸੋਸ਼ਲ ਕੰਮ ਵੀ ਕਿਸੇ ਵਾਸਤੇ ਕਰਨਾ ਪਿਆ ਤੇ ਅਸੀਂ ਕਰਾਂਗੇ ਜੀ ਅੱਗੇ ਹੋ ਕੇ।
ਜੀ, ਧੰਨਵਾਦ ਸਰ ਜੀ।